ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ ਔਰ ਇਹ ਰੈਸਪੀ ਹੈਗੀ ਹੈ ਪਾਲਕ ਪਕੌੜਿਆਂ ਵਾਲੀ ਕੜੀ। ਇਹ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡਸ ਕਿ ਤੁਸੀਂ ਇੱਕ ਵਾਰ ਇਸ ਕੜੀ ਨੂੰ ਬਣਾ ਕੇ ਖਾ ਲਿਆ ਨਾ, ਤੁਸੀਂ ਬਾਰ-ਬਾਰ ਇਸੇ ਤਰੀਕੇ ਨਾਲ ਬਣਾਓਗੇ। ਬਿਲਕੁਲ ਹੈਲਦੀ ਤਰੀਕੇ ਨਾਲ ਪੰਜਾਬੀ ਸਟਾਈਲ ਨਾਲ ਆਪਾਂ ਕੜੀ ਬਣਾ ਕੇ ਤਿਆਰ ਕਰਾਂਗੇ। ਤੇ ਫਰੈਂਡਸ, ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆ ਰਹੀ ਹੋਏ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਇਸ ਵਾਸਤੇ ਆਪਾਂ ਇੱਥੇ ਲੈ ਲਾਂਗੇ ਇੱਕ ਲੀਟਰ ਲੱਸੀ। ਮੈਂ ਇੱਕ ਲੀਟਰ ਲੱਸੀ ਕੱਲ੍ਹ ਦੀ ਪੁਰਾਣੀ ਲੱਸੀ ਲਈ ਹੈ ਫਰੈਂਡਸ, ਇਹਦੇ ਨਾਲ ਕੜੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਊਗੀ। ਤੇ ਇਹਦੇ ਵਿੱਚ ਮੈਂ ਪਾਇਆ ਅੱਧਾ ਕੱਪ ਬੇਸਣ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਤਿਆਰ ਕਰ ਲਵਾਂਗੇ। ਬਸ ਇਹ ਦੋ ਚੀਜ਼ਾਂ ਤੋਂ ਇਲਾਵਾ ਆਪਾਂ ਇਸ 'ਚ ਇਸ ਟਾਈਮ ਹੋਰ ਕੁਝ ਵੀ ਨਹੀਂ ਐਡ ਕਰਨਾ। ਤੇ ਬੈਟਰ ਸਾਡਾ ਰੈਡੀ ਹੋ ਗਿਆ ਹੈ। ਤੇ ਲੱਸੀ ਥੋੜੀ ਜਿਹੀ ਖੱਟੀ ਹੋਣੀ ਚਾਹੀਦੀ ਹੈ ਤਾਂ ਹੀ ਕੜੀ ਸਵਾਦ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਇੱਕ ਕੜਾਈ ਵਿੱਚ ਦੋ ਚਮਚ ਪਾਵਾਂਗੇ ਸਰੋਂ ਦਾ ਤੇਲ। ਤੇ ਜਦੋਂ ਆਪਣਾ ਤੇਲ ਗਰਮ ਹੋ ਜਾਏ ਉਦੋਂ ਅੱਧਾ ਚਮਚ ਮੈਂ ਇੱਥੇ ਪਾਤਾ ਜੀਰਾ ਤੇ ਅੱਧਾ ਚਮਚ ਹੀ ਆਪਾਂ ਰਾਈ ਪਾਵਾਂਗੇ। ਤੇ ਚਮਚ ਦਾ ਚੌਥਾ ਹਿੱਸਾ ਆਪਾਂ ਇੱਥੇ ਐਡ ਕਰਾਂਗੇ ਸਾਬੁਤ ਮੇਥੀ, ਜਿਹੜੀ ਮੇਥੀ ਦਾਣਾ ਹੁੰਦੀ ਹੈ ਉਹ, ਇਹ ਥੋੜੀ ਘੱਟ ਮਾਤਰਾ 'ਚ ਆਪਾਂ ਪਾਵਾਂਗੇ। ਇਹਦੇ ਨਾਲ ਹੀ ਸਭ ਤੋਂ ਜ਼ਰੂਰੀ ਚੀਜ਼ ਆਪਾਂ ਪਾਵਾਂਗੇ ਹਿੰਗ, ਚਮਚ ਦਾ ਚੌਥਾ ਹਿੱਸਾ। ਹਰੇ ਪਿਆਜ਼ ਲਏ ਨੇ ਫਰੈਂਡਸ ਮੈਂ ਇੱਥੇ, ਤੁਸੀਂ ਦੂਜੇ ਪਿਆਜ਼ ਵੀ ਲੈ ਸਕਦੇ ਹੋ। ਤਿੰਨ ਪਿਆਜ਼ ਮੈਂ ਇੱਥੇ ਕੱਟ ਕੇ ਐਡ ਕਰਤੇ ਤੇ ਥੋੜਾ ਜਿਹਾ ਖੜਾ ਧਨੀਆ ਨੂੰ ਮੈਂ ਕੁੱਟ ਲਿਆ ਸੀ ਤੇ ਉਹ ਵੀ ਮੈਂ ਪਾਇਆ ਅੱਧਾ ਚਮਚ। ਤੇ ਇੱਥੇ ਬਾਰੀਕ ਕਟਿਆ ਲਸਣ ਮੈਂ ਪਾਵਾਂਗੀ ਛੇ ਸੱਤ ਕਲੀਆਂ। ਤੇ ਇਹਦੇ ਨਾਲ ਹੀ ਆਪਾਂ ਬਾਰੀਕ ਕੁੱਟਿਆ ਹੋਇਆ ਅਦਰਕ ਤੇ ਜਿਹੜੀਆਂ ਹਰੀਆਂ ਮਿਰਚਾਂ ਉਹਨਾਂ ਨੂੰ ਮੈਂ ਬਾਰੀਕ ਕੁੱਟ ਲਿਆ ਸੀ ਤੇ ਉਹ ਪਾਵਾਂਗੇ ਦੋ ਚਮਚ। ਤੇ ਨਾਲੇ ਪਾਤੇ ਮੈਂ ਇੱਥੇ ਕੜੀ ਪੱਤੇ ਅੱਠ ਦਸ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਯਾਨੀ ਕਿ ਚੰਗੀ ਤਰ੍ਹਾਂ ਦਾ ਮਤਲਬ ਹੈ ਕਿ ਇੱਕ ਦੋ ਮਿੰਟ ਹੀ ਆਪਾਂ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ। ਤੇ ਹੁਣ ਪਾਵਾਂਗੇ ਹਲਦੀ ਪਾਊਡਰ ਇੱਕ ਚਮਚ ਦੇ ਕਰੀਬ, ਇੱਕ ਚਮਚ ਹੀ ਮੈਂ ਧਨੀਆ ਪਾਇਆ ਤੇ ਇੱਕ ਚਮਚ ਹੀ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ। ਤੇ ਮਸਾਲਿਆਂ ਨੂੰ ਥੋੜਾ ਜਿਹਾ ਭੁੰਨ ਲਵਾਂਗੇ ਤੀਹ ਸੈਕਿੰਡਾਂ ਵਾਸਤੇ। ਤੇ ਪਿਆਜ਼ਾਂ ਨੂੰ ਤੁਸੀਂ ਵੇਖਦੇ ਹੋਗੇ ਮੈਂ ਜ਼ਿਆਦਾ ਨਹੀਂ ਭੁੰਨਿਆ, ਇਹਦੀ ਥਾਂ ਤੁਸੀਂ ਦੂਜਾ ਪਿਆਜ਼ ਵੀ ਲੈ ਸਕਦੇ ਹੋ। ਤੇ ਹੁਣ ਪਾ ਦਾਂਗੇ ਆਪਾਂ ਜਿਹੜਾ ਲੱਸੀ ਦਾ ਬੈਟਰ ਤਿਆਰ ਕਰਕੇ ਰੱਖਿਆ ਸੀ ਉਹ ਸਾਰਾ ਬੈਟਰ ਪਾ ਦੇਵਾਂਗੇ ਇੱਕੋ ਨਾਲੇ। ਤੇ ਹੁਣ ਆਪਾਂ ਇੱਕ ਚਮਚ ਨਾਲ ਇਹਨੂੰ ਲਗਾਤਾਰ ਚਲਾਉਂਦੇ ਜਾਵਾਂਗੇ ਤੇ ਫਲੇਮ ਹਾਈ ਕਰ ਦੇਵਾਂਗੇ ਤਾਂ ਕਿ ਜਲਦੀ ਜਾ ਉਬਾਲਾ ਆ ਜਾਵੇ ਕੜੀ ਦੇ ਵਿੱਚ। ਇਹਨੂੰ ਲਗਾਤਾਰ ਚਮਚੇ ਨਾਲ ਹਿਲਾਵਾਂਗੇ, ਇਹਦੇ ਨਾਲ ਕੜੀ ਫਟੇਗੀ ਨਹੀਂ। ਜੇਕਰ ਆਪਾਂ ਵਿੱਚੇ ਛੱਡਤਾ ਤਾਂ ਕੜੀ ਹੈ ਜਿਹੜੀ ਫਟ ਸਕਦੀ ਹੈ। ਤੇ ਨਮਕ ਵੀ ਆਪਾਂ ਉਬਲਣ ਤੋਂ ਬਾਅਦ ਹੀ ਪਾਵਾਂਗੇ, ਇਹਦੇ ਨਾਲ ਕੜੀ ਫਟਣ ਦੇ ਚਾਂਸ ਘੱਟ ਹੁੰਦੇ ਨੇ। ਤੇ ਕੜੀ ਵਿੱਚ ਉਬਾਲਾ ਚੰਗੀ ਤਰ੍ਹਾਂ ਆ ਗਿਆ ਤੇ ਹੁਣ ਪਾ ਦੇਵਾਂਗੇ ਸਵਾਦ ਅਨੁਸਾਰ ਨਮਕ। ਤੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਨਮਕ ਮਿਕਸ ਕਰਨ ਤੋਂ ਬਾਅਦ ਆਪਾਂ ਵੀਹ ਮਿੰਟ ਇਹਨੂੰ ਲੋ ਫਲੇਮ ਤੇ ਪੱਕਣ ਦੇਵਾਂਗੇ।
ਤੇ ਇੱਧਰ ਆਪਾਂ ਪਕੌੜਿਆਂ ਦੀ ਤਿਆਰੀ ਕਰ ਲੈਂਦੇ ਹਾਂ। ਦੋ ਮੈਂ ਇੱਥੇ ਛੋਟੇ ਸਾਈਜ਼ ਦੇ ਆਲੂਆਂ ਨੂੰ ਕੱਦੂਕਸ ਕਰਕੇ ਚੰਗੀ ਤਰ੍ਹਾਂ ਨਿਚੋੜ ਲਿਆ ਧੋ ਕੇ, ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਲੰਬਾ ਲੰਬਾ ਕੱਟ ਕੇ ਪਾਇਆ। ਬਾਰੀਕ ਕੱਟੀ ਹੋਈ ਇੱਥੇ ਪਾਲਕ ਪਾਈ ਹੈ ਧੋ ਕੇ ਚੰਗੀ ਤਰ੍ਹਾਂ ਇੱਕ ਕੱਪ। ਅੱਧਾ ਕੱਪ ਆਪਾਂ ਹਰੀ ਮੇਥੀ ਪਾਵਾਂਗੇ ਬਾਰੀਕ ਕੱਟ ਕੇ। ਅਦਰਕ ਤੇ ਇੱਥੇ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ ਇੱਕ ਟੇਬਲ ਸਪੂਨ ਦੇ ਕਰੀਬ। ਅੱਧਾ ਚਮਚ ਸਾਬਤ ਧਨੀਆ ਕੁੱਟਿਆ ਹੋਇਆ। ਲਾਲ ਮਿਰਚ ਪਾਊਡਰ ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ, ਤੇ ਅੱਧਾ ਚਮਚ ਦੇ ਕਰੀਬ ਆਪਾਂ ਧਨੀਆ ਪਾਊਡਰ। ਥੋੜ੍ਹਾ ਜਿਹਾ ਕਲਰ ਵਾਸਤੇ ਆਪਾਂ ਹਲਦੀ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਬਿਲਕੁਲ, ਤੇ ਥੋੜ੍ਹੀ ਜਿਹੀ ਆਪਾਂ ਅਜਵਾਇਣ ਵੀ ਪਾ ਦੇਵਾਂਗੇ। ਇਹਦੇ ਨਾਲ ਹੀ ਥੋੜ੍ਹੀ ਹੀਂਗ ਵੀ ਮੈਂ ਪਾਈ ਹੈ। ਤੇ ਹੁਣ ਪਾਵਾਂਗੇ ਚਾਰ ਟੇਬਲ ਸਪੂਨ ਦੇ ਕਰੀਬ ਬੇਸਣ। ਬੇਸਣ ਮੈਂ ਅੱਧਾ ਕੱਪ ਕੁ ਲਿਆ, ਤੇ ਜਦੋਂ ਆਪਾਂ ਨੂੰ ਜ਼ਰੂਰਤ ਪਏਗੀ ਤਾਂ ਆਪਾਂ ਹੋਰ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਐਡ ਕਰਨਾ ਇੱਕ ਵਾਰੀ, ਕਿਉਂਕਿ ਇੱਕ ਵਾਰੀ ਤੁਸੀਂ ਜ਼ਿਆਦਾ ਪਾਣੀ ਇਸ 'ਚ ਨਾ ਪਾਇਓ, ਨਹੀਂ ਤਾਂ ਬੈਟਰ ਗਿੱਲਾ ਹੋ ਸਕਦਾ। ਤੇ ਇਹਨਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਮਿਕਸ ਕਰ ਲਵਾਂਗੇ ਤਾਂ ਕਿ ਪਾਲਕ, ਮੇਥੀ, ਇਹਦੇ 'ਚ ਪਾਣੀ ਹੈਗਾ ਉਹ ਮਿਕਸ ਹੋ ਜੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਮੈਨੂੰ ਬੇਸਣ ਦੀ ਹੋਰ ਜ਼ਰੂਰਤ ਪਈ ਹੈ, ਥੋੜ੍ਹਾ ਜਿਹਾ ਬੇਸਣ ਹੋਰ ਪਾਇਆ ਦੋ ਤਿੰਨ ਚਮਚ, ਤੇ ਇੱਕ ਦੋ ਚਮਚ ਆਪਾਂ ਪਾਣੀ ਪਾਤਾ ਤੇ ਇਹਦਾ ਬੈਟਰ ਤਿਆਰ ਕਰ ਲਵਾਂਗੇ। ਬੇਸਣ ਤੁਸੀਂ ਬਹੁਤਾ ਨਹੀਂ ਪਾਉਣਾ, ਨਹੀਂ ਤਾਂ ਜਿਹੜੇ ਪਕੌੜੇ ਵਧੀਆ ਨਹੀਂ ਬਣਨਗੇ। ਹੁਣ ਪਾਵਾਂਗੇ ਨਮਕ। ਨਮਕ ਮੈਂ ਪਹਿਲਾਂ ਭੁੱਲ ਗਈ ਸੀ ਫਰੈਂਡਸ, ਤੇ ਇੱਥੇ ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ। ਮੈਂ ਇੱਕ ਚਮਚ ਨਮਕ ਪਾਇਆ ਤੇ ਬੈਟਰ ਜਿਹੜਾ ਸਾਡਾ ਰੈਡੀ ਹੋ ਗਿਆ ਹੈ। ਦੇਖੋ, ਇਸ ਤਰੀਕੇ ਨਾਲ ਆਪਾਂ ਪਕੌੜੀਆਂ ਤਲ ਕੇ ਤਿਆਰ ਕਰ ਲਵਾਂਗੇ। ਇਹ ਪਕੌੜੇ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ ਚਾਹ ਦੇ ਨਾਲ। ਤੇ ਮੀਡੀਅਮ ਹਾਈ ਫਲੇਮ ਤੇ ਇਹਨੂੰ ਆਪਾਂ ਪਕੌੜਿਆਂ ਨੂੰ ਤਲ ਕੇ ਤਿਆਰ ਕਰਾਂਗੇ। ਸ਼ੁਰੂਆਤ ਵਿੱਚ ਜਿਹੜਾ ਤੇਲ ਹੈ ਉਹ ਪੂਰਾ ਗਰਮ ਹੋਣਾ ਚਾਹੀਦਾ ਹੈ, ਤੇ ਇੱਕ ਵਾਰੀ ਕੜਾਈ ਵਿੱਚ ਜਿੰਨੇ ਪਕੌੜੇ ਆ ਜੇ ਓਨੇ ਆਪਾਂ ਤਲ ਲਵਾਂਗੇ। ਤੁਸੀਂ ਤੇਲ ਜ਼ਿਆਦਾ ਨਾ ਲਿਆ ਜੇ, ਥੋੜੇ ਤੇਲ 'ਚ ਹੀ ਆਪਾਂ ਫਰਾਈ ਕਰਕੇ ਤਿਆਰ ਕਰਾਂਗੇ, ਕਿਉਂਕਿ ਜਦੋਂ ਆਪਾਂ ਜ਼ਿਆਦਾ ਤੇਲ ਲੈ ਲੈਂਦੇ ਹਾਂ ਉਹ ਬਾਅਦ 'ਚ ਵੇਸਟ ਚਲਾ ਜਾਂਦਾ ਹੈ। ਤੇ ਪਕੌੜਿਆਂ ਨੂੰ ਥੋੜੀ ਦੇਰ ਆਪਾਂ ਨਹੀਂ ਹਿਲਾਉਣਾ ਤੇ ਬਾਅਦ 'ਚ ਹਿਲਾਉਣਾ ਹੈ ਜਦੋਂ ਥੋੜੇ ਜਿਹੇ ਹਲਕੇ ਥੱਲੋਂ ਪੱਕ ਜਾਣ। ਤੇ ਹੁਣ ਆਪਾਂ ਨੂੰ ਇਹਨਾਂ ਨੂੰ ਚੇਂਜ ਕਰ ਦੇਵਾਂਗੇ, ਯਾਨੀ ਕਿ ਅਲਟ ਪਲਟ ਕਰਕੇ ਆਪਾਂ ਨੂੰ ਸੇਕ ਲਵਾਂਗੇ, ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਪਕੌੜੇ ਕੱਚੇ ਨਹੀਂ ਰਹਿਣੇ ਚਾਹੀਦੇ। ਪਕੌੜਿਆਂ ਨੂੰ ਤਲਣ 'ਚ ਜ਼ਿਆਦਾ ਟਾਈਮ ਨਹੀਂ ਲੱਗੂਗਾ, ਕਿਉਂਕਿ ਆਪਾਂ ਇਸ 'ਚ ਬੇਸਣ ਘੱਟ ਤੇ ਸਬਜ਼ੀਆਂ ਜ਼ਿਆਦਾ ਪਾਈਆਂ ਨੇ। ਇਹਦੇ ਨਾਲ ਹੀ ਪਕੌੜੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ ਫਰੈਂਡਸ। ਤੇ ਇੱਕ ਬੈਚ ਮੈਂ ਤਿਆਰ ਕਰ ਲਿਆ। ਤੁਸੀਂ ਇਸ ਤਰ੍ਹਾਂ ਵੀ ਇਹ ਪਕੌੜੇ ਬਣਾ ਕੇ ਖਾ ਸਕਦੇ ਹੋ ਚਾਹ ਵਗੈਰਾ ਦੇ ਨਾਲ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਤੇ ਇਸੇ ਤਰੀਕੇ ਨਾਲ ਆਪਾਂ ਦੁਬਾਰਾ ਵੀ ਇਹਨਾਂ ਨੂੰ ਫਰਾਈ ਕਰ ਲਵਾਂਗੇ।
ਤੇ ਇਹ ਪਕੌੜੇ ਵੀ ਆਪਣੇ ਪੂਰੀ ਤਰੀਕੇ ਨਾਲ ਫਰਾਈ ਹੋ ਚੁੱਕੇ ਨੇ ਤੇ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲੈਂਦੇ ਹਾਂ। ਤੇ ਹੁਣ ਕੜੀ ਨੂੰ ਵੀਹ ਮਿੰਟ ਹੋ ਗਏ ਫਰੈਂਡਸ ਉਬਲਦੇ ਉਬਲਦੇ। ਤੇ ਹੁਣ ਪਾਵਾਂਗੇ ਆਪਾਂ ਇਸ 'ਚ ਪਕੌੜੀਆਂ ਜਿਹੜੀਆਂ ਆਪਾਂ ਫਰਾਈ ਕਰਕੇ ਰੱਖੀਆਂ ਸੀ। ਜਿੰਨੇ ਤੁਸੀਂ ਪਾਣਾ ਚਾਹੋ ਓਨੇ ਪਕੌੜੇ ਪਾ ਸਕਦੇ ਹੋ। ਜੇਕਰ ਤੁਹਾਨੂੰ ਵੱਧ ਲੱਗੇ ਇੱਕ ਅੱਧਾ ਪਕੌੜਾ ਤਾਂ ਤੁਸੀਂ ਉਹਨੂੰ ਉਂਝ ਵੀ ਖਾ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ। ਆਪਾਂ ਕੜੀ ਵਿੱਚ ਬਹੁਤੇ ਪਕੌੜੇ ਨਹੀਂ ਪਾਉਣੇ, ਕਿਉਂਕਿ ਇਹ ਬਾਅਦ 'ਚ ਕੜੀ ਜਿਹੜੀ ਗਾੜ੍ਹੀ ਹੋ ਜਾਂਦੀ ਹੈ। ਤੇ ਇੱਕ ਚਮਚ ਮੈਂ ਇੱਥੇ ਕਸੂਰੀ ਮੇਥੀ ਪਾਈ ਹੈ। ਤੇ ਹੁਣ ਆਪਾਂ ਇਹਨੂੰ ਪੰਜ ਮਿੰਟ ਵਾਸਤੇ ਪਕਾਵਾਂਗੇ ਲੋ ਫਲੇਮ ਤੇ, ਜ਼ਿਆਦਾ ਦੇਰ ਆਪਾਂ ਇਹਨੂੰ ਨਹੀਂ ਪਕਾਵਾਂਗੇ। ਤੇ ਪੰਜ ਮਿੰਟ ਆਪਾਂ ਪਕਾ ਲੈਂਦੇ ਹਾਂ ਕੜੀ ਨੂੰ। ਤੇ ਹੁਣ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਦੇਸੀ ਘਿਓ ਲਿਆ ਫਰੈਂਡਸ ਦੋ ਟੇਬਲ ਸਪੂਨ, ਉੱਤੇ ਅੱਧਾ ਚਮਚ ਜੀਰਾ ਤੇ ਇੱਕ ਸਾਬਤ ਲਾਲ ਮਿਰਚ ਨੂੰ ਮੈਂ ਤੋੜ ਕੇ ਪਾਇਆ ਤੇ ਬਾਰੀਕ ਕੱਟਿਆ ਲਸਣ ਪਾਇਆ ਤਿੰਨ ਚਾਰ ਕਲੀਆਂ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਵਾਂਗੇ। ਲਸਣ ਪਾਉਣ ਨਾਲ ਜਿਹੜੀ ਕੜੀ 'ਚ ਹੋਰ ਵੀ ਖੁਸ਼ਬੂ ਆਏਗੀ ਵਧੀਆ। ਤੇ ਇੱਥੇ ਮੈਂ ਬਾਰੀਕ ਕਟਿਆ ਹਰਾ ਧਨੀਆ ਲਿਆ। ਤੁਸੀਂ ਧਨੀਆ ਇਸ 'ਚ ਨਾ ਪਾਓ ਤਾਂ ਉਂਝ ਵੀ ਪਾ ਸਕਦੇ ਹੋ, ਪਰ ਮੈਨੂੰ ਇਸ ਤਰੀਕੇ ਨਾਲ ਜਿਹੜਾ ਧਨੀਆ ਵਧੀਆ ਲੱਗਦਾ ਹੈ ਫਰਾਈ ਹੋਣ ਤੋਂ ਬਾਅਦ। ਤੇ ਗੈਸ ਦੀ ਫਲੇਮ ਮੈਂ ਆਫ ਕਰਤੀ ਤੇ ਹੁਣ ਮੈਂ ਅੱਧਾ ਚਮਚ ਇਸ 'ਚ ਲਾਲ ਮਿਰਚ ਪਾਊਡਰ ਪਾਇਆ ਤੇ ਗੈਸ ਦੀ ਫਲੇਮ ਮੈਂ ਆਫ ਕਰਕੇ ਹੀ ਲਾਲ ਮਿਰਚ ਪਾਊਡਰ ਪਾਇਆ ਫਰੈਂਡਸ। ਤੇ ਕੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਤੇ ਤੜਕਾ ਵੀ ਮੈਂ ਇਸ 'ਚ ਲਾਤਾ ਤੇ ਕੜੀ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ ਫਰੈਂਡਸ। ਇਹਨੂੰ ਤੁਸੀਂ ਚੌਲਾਂ ਨਾਲ ਪਰੋਸ ਸਕਦੇ ਹੋ, ਰੋਟੀਆਂ ਨਾਲ ਵੀ ਖਾ ਸਕਦੇ ਹੋ। ਜਿਵੇਂ ਕਿ ਤੁਹਾਨੂੰ ਵੇਖਣ 'ਚ ਲੱਗ ਹੀ ਰਹੀ ਹੈ ਕਿੰਨੀ ਜ਼ਿਆਦਾ ਟੇਸਟੀ ਹੈ ਕੜੀ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਜੇਕਰ ਤੁਹਾਨੂੰ ਰੈਸਪੀ ਜਰਾ ਵੀ ਪਸੰਦ ਆਈ ਹੈ ਫਰੈਂਡਸ ਤੇ ਇਹਨੂੰ ਲਾਈਕ ਜ਼ਰੂਰ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।